ਜਾ ਦੇ ਵਿੱਚ ਕਾਫੀ ਜਿਹੜੀ ਟੈਂਸ਼ਨ ਸਫਾ ਜਿਹੜੀਆਂ ਸੀਗੀਆਂ ਸਟੌਨ ਲਗੀਆਂ ਸੀਗੀਆਂ ਇਸ ਦੇ ਵਿੱਚ ਅਸੀਂ ਬ੍ਰੇਕਥਰੂ ਕੀਤੀ ਹੈਗੀ ਹੈ ਇਹ ਮਕਦਮਾ ਨੰਬਰ 20 ਹੈਗਾ 307 ਤੇ 34 ਆਪੀਸੀ ਦੇ ਹਮਜੱਤ ਤੇ ਅਟੈਕ ਕਰਨੀ ਜਿਹੜਾ ਸੀਗਾ ਦੱਜ ਕੀਤਾ ਗੁਰਕੀਰਤ ਸਿੰਘ ਜਿਹੜਾ ਇੰਜਰ ਸੀਗਾ ਅਮਜੀਠਾ ਰੋਡ ਦੇ ਵਿੱਚ ਹੋਇਆ ਸੀਗਾ ਉਹਦੇ ਵਿੱਚ ਅਸੀਂ ਜਿਹੜਾ ਹੈਗਾ ਅਨਕੁਸ਼ ਪੁੱਤਰ ਜਿਹੜਾ ਹੈਗਾ ਹੈਗਾ ਰਾਸ਼ਮਾਰੇ ਨੂੰ ਜਿਹੜਾ ਹੈਗਾ ਫੜ ਲਿਆ ਗ੍ਰਿਫਟਰ ਕਰ ਲਿਆ ਤੇ ਇਹਨਾਂ ਦੇ ਜਿਹੜੇ ਘਰ ਜਿਹੜਾ ਨੇ ਇਟਾ ਰੋਣਾ ਮਾਰੀਆਂ ਸੀਗਾ ਉਹਨਾਂ ਵੀ ਬੰਦੇ ਜਿਹੜੇ ਸੀਗੇ ਉਹ ਵੀ ਫੜ ਲਏ ਟਾਕਰ ਦੇ ਵਿੱਚ ਉਹ ਵੀ ਜਿਹੜੇ ਹੈਗੇ ਆ ਰੋਹਨ ਤੇ ਸ਼ੌਜਾਤ ਜਿਹੜੇ ਹੈਗੇ ਆ ਦੋਨੇ ਬੰਦੇ ਜਿਹੜੇ ਆ ਗ੍ਰਿਫਟਕਾਰ ਆ ਉਹਦੇ ਵਿੱਚ ਜਿਹੜੀ ਇਨਫਾਰਮੇਸ਼ਨ ਸਾਡੇ ਕੋਲ ਆਈ ਸੀਗੀ ਕਿ ਜਿਹੜਾ ਆਪਣਾ ਅੰਕੁਸ਼ ਹੈਗਾ ਇਹਨਾਂ ਨੇ ਸਪੋਰਟ ਕੀਤੀ ਸੀਗੇ ਸਾਡੇ ਘਰ ਦੇ ਉੱਤੇ ਜਿਹੜੇ ਕਈ ਲੋਕਾਂ ਨੇ ਹਮਲਾ ਕੀਤਾ ਇਲਾਕਾ ਕਿਹੜਾ ਇਲਾਕਾ ਜਿਹੜਾ ਹੈਗਾ ਆਪਣਾ ਕੁੰਡੇ ਕੁੰਡਿਆਣਾ ਖੂ ਜਿਹੜਾ ਹੈਗਾ ਆਪਣੇ ਸਾਜੀਠਾ ਰੋਡ ਸਾਦੀਪੁਰ ਦੇ ਉੱਤੇ ਪੈਂਦਾ ਹੈਗਾ ਉੱਥੇ ਇਹਨਾਂ ਨੇ ਇਨਫਾਰਮੇਸ਼ਨ ਦਿੱਤੀ ਸੀਗੀ ਸਾਡੇ ਘਰ ਪੈ ਗਈ ਸੀ ਮੈਂ ਉਹਦਾ ਵੀ ਮੌਕੇ ਤੇ ਜਾ ਕੇ ਤੁਹਾਨੂੰ ਸਾਰਿਆਂ ਨੂੰ ਇਹੀ ਬਹਿਨਤੀ ਕੀਤੀ ਸੀਗੀ ਕਿ ਇਹ ਤੇ ਬਹੁਤ ਜਲਦੀ ਹੈਗਾ ਹਜੇ ਕਿਉਂਕਿ ਸਾਨੂੰ ਉੱਥੇ ਮੌਕੇ ਦੇ ਹਾਲਾਤ ਦੇ ਮੁਤਾਬਕ ਜਿਹੜਾ ਲੀਗਾ ਹੋਰ ਵੈਰੀਫਿਕੇਸ਼ਨ ਜੋ ਗੱਲਾਂ ਦੱਸ ਰਹੇ ਸੀਗੇ ਉਹ ਮੌਕੇ ਤੋਂ ਵੈਰੀਫਾਈ ਨਹੀਂ ਕੀਤੀ ਹੋਣੀ। ਸੋ ਸਾਨੂੰ ਲੱਗ ਰਿਹਾ ਸੀ ਕਿਤੇ ਨਾ ਕਿਤੇ ਵੀ ਇਹ ਜਿਹੜੀ ਕਹਾਣੀ ਜਿਹੜੀ ਹੈਗੀ ਹੈ ਹੋਰ ਕਿਸੇ ਪਾਸੇ ਨੂੰ। ਸੋ ਇਸ ਤੋਂ ਬਾਅਦ ਥੋੜਾ ਜਿਹਾ ਆਪਦੀ ਜਿਹੜੀ ਹੈ ਸੀਸੀਟੀਵੀ ਫੁਟੇਜ ਨੂੰ ਖੰਘਾ ਲਿਆ ਹੋਰ ਵੀ ਲੋਕਲ ਇਨਫੋਰਮੇਸ਼ਨ ਉੱਥੋਂ ਗੈਦਰ ਕੀਤੀ ਔਰ ਟੈਕਨੀਕਲ ਇਜਸਪੈਕਟ ਦੇ ਨਾਲ ਅਸੀਂ ਇਸ ਜਿਹੜੀ ਸੀਗੀ ਹੈ ਇੱਕ ਫੇਸ ਨੂੰ ਬੜੀ ਛੇਤੀ ਜਿਹੜਾ ਹੈਗਾ ਉਹ ਆਪਣ ਇਸ ਕਰਕੇ ਕਨਕਲੂਜਨ ਸੈ ਨਿਕਲ ਕੇ ਕਿ ਇਹ ਜਿਹੜਾ ਹੈਗਾ ਜਿਹੜਾ ਇਹਨਾਂ ਨੇ ਕਹਾਣੀ ਦੱਸੀ ਹੈਗੀ ਆ ਇਹ ਕਹਾਣੀ ਕੋਸ਼ੋਰ ਹੈਗੀ ਆ। ਤੋਂ ਕਹਾਣੀ ਜਿਹੜੀ ਸੀਗਾ ਜਿਹੜਾ ਇੰਜਣ ਬੰਦਾ ਸੀਗਾ ਉਹ ਜਿਹੜਾ ਅੰਕੁਸ਼ ਹੁਣਾ ਵੱਲੋਂ ਕੀਤਾ ਗਿਆ ਜਦ ਕਿ ਅੰਕੁਸ਼ ਹੁਣੀ ਆਪਣੇ ਆਪ ਨੂੰ ਦੱਸ ਰੇਗੀ ਸਾਡੇ ਘਰ ਆਖਦੇ ਨੇ। ਜਦ ਕਿ ਜਿਹੜਾ ਇੰਜਣ ਬੰਦਾ ਹੈਗਾ ਇਹ ਅੰਕੁਸ਼ ਹੁਣਾ ਦੀ ਪਾਰਟੀ ਵੱਲੋਂ ਹੀ ਕੀਤਾ ਗਿਆ। ਜਰ ਨਾਲ ਇਹਨਾਂ ਦੇ ਵਿੱਚ ਇੱਕ ਹੋਰ ਬੰਦਾ ਜਿਹੜਾ ਹੈਗਾ ਆ ਉਹਦਾ ਮੈਂ ਨਾਂ ਨਹੀਂ ਡਿਸਕਲੋਸ ਕਰ ਸਕਦਾ ਕਿਉਂਕਿ ਸਾਡੀਆਂ ਰੇਡਿੰਗ ਪਾਰਟੀਆਂ ਉਹਨੇ ਸਾਡਾ ਕੇਸ ਖਰਾਬ ਹੋਏਗਾ ਉਹਦੇ ਨਾਲ। ਉਹਨੂੰ ਵੀ ਆਈਡੈਂਟੀਫਾਈ ਕਰ ਲਿਆ ਗਿਆ ਤੇ ਜਿਹੜਾ ਦੂਸਰਾ ਇਹਨਾਂ ਜਿਹੜੇ ਘਰ ਦੇ ਜਿਹੜਾ ਇਹਨਾਂ ਨੇ ਆ ਕੇ ਤੋੜ-ਪੋੜ ਕੀਤੀ ਸੀ ਉਹ ਵੀ ਬੰਦੇ ਜਿਹੜੇ ਆ ਸੌਫਟਵੇਅਰ ਦੇ ਵਿੱਚ ਗ੍ਰਿਫਟਾਰ ਆ। ਸਰ ਤੁਹਾਨੂੰ ਕੀ ਕਰੋ ਨਹੀਂ ਆਪ ਨਹੀਂ ਸੀ ਕਰਵਾਇਆ ਇਹਨਾਂ ਨੇ ਹਮਲਾ ਬਟ ਇਹਨਾਂ ਨੇ ਜਿਹੜੀ ਇਨਫੋਰਮੇਸ਼ਨ ਸਟਾਰਟਿੰਗ ਚ ਸਟਾਰਟਿੰਗ ਚ ਇਨਫੋਰਮੇਸ਼ਨ ਦਿੱਤੀ ਹੋਰ ਇਨਫੋਰਮੇਸ਼ਨ ਇਸ ਬਿਹਾਰਾ ਦਿੱਤੀ ਗਈ ਐਨਆਈ ਲੱਗ ਰਹੇ ਸੀ ਕਿ ਇਹ ਵਿਕਟਮ ਹੈਗੇ ਨੇ ਜਦਕਿ ਇਹ ਜਿਹੜੇ ਹੈਗੇ ਨੇ ਇਸ ਕੇਸ ਦੇ ਵਿੱਚ ਜਿਹੜੇ ਹੈਗੇ ਨੇ ਅਕਿਊਜ਼ ਆਪਣੇ ਆਪ ਨੂੰ ਕਿਊ ਦੇ ਪਹਿਲਾਂ ਬਲਾ ਕੇ ਆਪਣੇ ਆਪ ਨੂੰ ਪਹਿਲਾਂ ਇਨਫਾਰਮੇਸ਼ਨ ਦੇਗੇ ਕੋਸ਼ਿਸ਼ ਕਰਨ ਦੀ ਤਾਕਤ ਕੀਤੀ ਕਿ ਅਸੀਂ ਵਿਕਟਮ ਹੈਗੇ ਜਦ ਜੋ ਵਿਕਟਮ ਨਹੀਂ ਬੜੇ ਪਹਿਲੇ ਇਹਨਾਂ ਨੇ ਆਪ ਹੀ ਹਮਲਾ ਕੀਤਾ ਹੋ ਸਕਦਾ ਨੇ ਨਹੀਂ ਹਮਲਾ ਦੂਜੀ ਪਾਰਟੀ ਨੇ ਕੀਤਾ ਪਰ ਐਗਰੈਸਿਵ ਇਹ ਸੀ ਹੂੰ ਐਗਰੈਸਿਵ ਜਿਹੜੇ ਸੀਗੇ ਉਹ ਐਸੀ ਤੇ ਨੇ ਗੋਲੀ ਚੱਲੀ ਵਾਕੇ ਚੱਲੀ ਹੈ ਗੋਲੀ ਚੱਲੀ ਤਾਂ ਕੁਰਤੀ ਸਿੰਘ ਜਿਹੜਾ ਵਾਇਰ ਗੋਲੀ ਕਿਹੜੇ ਬੰਦੇ ਵੱਲੋਂ ਚੱਲੀ ਆ ਜਿਹਨੇ ਜਿਨ੍ਹਾਂ ਨੂੰ ਜਿਹੜੇ ਵਿਕਟਮ ਜਿਹੜੇ ਹੈਗੇ ਨੇ ਜਿਹੜੇ ਆਪਣੇ ਆਪ ਨੂੰ ਵਿਕਟਮ ਦੱਸ ਰਹੇ ਸੀਗੇ ਉਸ ਪਾਰਟੀ ਵੱਲੋਂ ਜਿਹੜੀ ਹੈ ਗੋਲੀ ਜਿਹੜੀ ਹੈ ਚਲਾਈ ਗਈ ਫਿਰ ਉਹਨਾਂ ਨੇ ਖੋਲ ਵੀ ਦਿੱਤੇ ਫਿਰ ਦਾ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਤੁਸੀਂ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ ਜਿਹੜੀ ਵਿਕਟਮ ਪਾਰਟੀ ਆਪਣੇ ਆਪ ਨੂੰ ਤੁਹਾਨੂੰ ਵਿਕਟਮ ਦੱਸ ਰਹੀ ਸੀਗੀ ਅੱਜ ਉਹ ਅਕਿਊਜ਼ਡ ਨੇ ਸੋ ਕਹਾਣੀ ਜੋ ਤੁਹਾਨੂੰ ਦੱਸੀ ਗਈ ਹੈ ਉਹ ਦੂਸਰੇ ਤਰੀਕੇ ਨਾਲ ਹੈ ਮੈਂ ਪੁਲਿਸ ਨੂੰ ਨਹੀਂ ਸਾਰਿਆਂ ਨੂੰ ਮੌਕੇ ਤੇ ਜਿਹੜੇ ਵੀ ਗਏ ਜਿੰਨੇ ਵੀ ਬਤਰਕਾਰ ਸਾਰੇ ਆ ਭਾਈ ਜਾਲਾ ਸਾਰਾ ਉੱਤੇ ਜੀਗਾ ਉਹਨਾਂ ਨੇ ਇਸ ਤਰੀਕੇ ਨਾਲ ਪਿਕਚਰ ਜਿਹੜੀ ਸੀਗੀ ਇੱਕ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਜਿਹੜੀ ਇੱਥੇ ਬਹੁਤ ਵੱਡੀ ਜਿਹੜੀ ਲੜਾਈ ਹੋਈ ਹੈ ਇਹ ਹੋਈ ਆ ਪਰ ਅਲਟੀਮੇਟਲੀ ਸ਼ਾਮਾਂ ਤੱਕ ਅਸੀਂ ਇੱਕ ਕਨਕਲੂਜਨ ਕੱਢ ਲਿਆ ਸੀਗਾ ਕਿ ਗੱਲ ਜਿਹੜੀ ਹੈਗੀ ਅ ਇਹ ਜਿਹੜੇ ਹੈਗੇ ਨੇ ਇਹ ਕਾਣੀ ਫੋਰਸ ਯਕਦਾ ਜਿਹੜੀ ਬਣਾਣੀ ਬਹੁਤ ਮੁਸ਼ਕਲ ਹੈ ਯਕਦਾ ਕੀ ਇਹਨਾਂ ਦਾ ਪਹਿਲੇ ਪਲਾਨ ਸੀ ਕਿ ਸਾਡੇ ਤੇ ਹਮਲਾ ਹੋਏਗਾ ਤੇ ਅਸੀਂ ਇਸ ਤਰੀਕੇ ਨਾਲ ਜਾਰੀ ਕਰਾਂਗੇ ਗੱਲ ਹੋਈ ਹੈਗਾ ਅੱਜ ਕੱਲ ਬਹੁਤ ਜਿਹੜਾ ਟੈਕਨੀਕੀ ਯੋਗ ਹੈਗਾ ਬਹੁਤ ਜ਼ਿਆਦਾ ਜਿਹੜੀ ਐਡਵਾਂਸਮੈਂਟ ਹੋਈਆਂ ਨੇ ਸੋ ਇਮੀਡੀਏਟਲੀ ਜਿਹੜੇ ਹੈਗਾ ਵਾਦ ਦਾਤ ਕਰਕੇ ਆਪਣੇ ਆਪ ਨੂੰ ਜਿਹੜਾ ਹੈਗਾ નિર્ਦੋਸ਼ ਸਾਬਤ ਕਰਨ ਦੇ ਲਈ ਇਨਫੋਰਮੇਸ਼ਨ ਪਹਿਲਾਂ ਪੁਲਿਸ ਨੂੰ ਦੇ ਕੇ ਆਪਣੇ ਬੇਸ ਤਰੀਕੇ ਦੇ ਨਾਲ ਇਨਫੋਰਮੇਸ਼ਨ ਨੂੰ ਜਨਰੇਟ ਕਰਦੇ ਸੋ ਉਹ ਚੀਜ਼ ਉਹਨਾਂ ਦੀ ਜੀ ਵੈਪਨ ਕਿੰਨਾ ਲੱਜੋ ਤੋਂ ਮੋਰੀਂਟ ਲੱਗੇ ਨੀ ਮੈਂ ਉਹੀ ਕਹਿ ਰਿਹਾ ਨਾ ਉਹਨੂੰ ਪਾਰਟੀ ਦੇ ਫੰਡ ਚ ਗਏ ਹੋਏ ਨੇ ਇੱਕ ਬੰਦਾ ਜਿਹੜਾ ਆਇਡੈਂਟੀਫਾਈ ਕਰ ਲਿਆ ਜਿਹਨੇ ਚਲਾਈ ਹੈ ਗੋਲੀ ਇਹਦੇ ਨਾਲ ਕੋਰਪੋਰੇਸ਼ਨ ਦੇ ਕਾਬੂ ਕਿੰਨੇ ਗਨ ਛੋੜਦੇ ਉੱਤੇ ਤੁਹਾਨੂੰ ਚਾਰ ਖੋਲ ਮੌਕੇ ਤੋਂ ਮਿਲੇ ਸੀ ਇਹਨਾਂ ਨੇ ਆਪ ਹੀ ਫਿਰ ਆਪਣੇ ਉਨ ਗੋਲੀ ਮਾਰਨ ਲਈ ਦੀ ਨਹੀਂ ਗੋਲੀ ਚੱਲੀ ਗੋਲੀ ਲੱਗ ਗਈ ਅੱਛਾ ਗੋਲੀ ਚਲਾਈ ਹੈ ਜਿਹੜੀ ਇਹਨਾਂ ਨੇ ਉਸ ਦੂਸਰੇ ਪਾਰਟੀ ਦੇ ਲੱਗੀ ਟੋਟਲ ਹੁਣ ਤੱਕ ਜਿਹੜੇ ਹੈਗੇ ਆ ਜਿਹੜੇ ਇਹ ਜਿਹੜਾ ਜਿਹੜਾ ਹੈਗਾ ਉਹ ਤੇ ਦੋ ਬੋਰ ਦੇ ਤੇ ਇੱਕ ਵਾਰ ਤਾਂ ਤਿੰਨ ਵਾਰ ਦੇ ਫੜੇ ਗਏ ਹੈਗੇ ਨੇ ਤੇ ਇੱਕ ਵਾਰ ਸਿੱਧਾ ਦੋਨਾਂ ਪਾਰਟੀਆਂ ਨੇ ਖੇਡਣਾ ਕੋਈ ਬੋਲੇ ਜਾਂਦੇ ਪਹਿਲਾਂ ਇਹਨਾਂ ਦੇ ਬੱਚੇ ਸੀਗੇ ਆਪਸ ਦੇ ਵਿੱਚ ਇਹਨਾਂ ਦੀ ਰੰਗੇ ਫਾਸ਼ੀ